ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਨਵਾਂ ਵਿਚਾਰ ਲੈ ਕੇ ਆਏ ਹਾਂ। ਵਿਚਾਰਾਂ ਦੀ ਗੱਲ ਕਰਾਂ ਤੇ ਵਿਚਾਰ ਉਹੀ ਹੁੰਦੇ ਹੈ ਜੋ ਕਿਸੇ ਨੂੰ ਸਹੀ ਰਾਹ ਲੈ ਜਾਣ, ਕੋਈ ਚੰਗੀ ਮੱਤ ਦੇ ਜਾਣ, ਜਿਹਦੇ ਰਾਹ ਲੱਗ ਕੇ ਇਨਸਾਨ ਆਪਦੀ ਵਿਗੜੀ ਨੂੰ ਸੁਧਾਰ ਸਕੇ। ਅੱਜ ਜੋ ਸਾਡਾ ਵਿਚਾਰ ਹੈ ਉਹ ਹੈ ਕਿ ਤੂੰ ਰੱਬ ਦੇ ਉੱਤੇ ਯਕੀਨ ਰੱਖ, ਰੱਬ ਦੇ ਉੱਤੇ ਯਕੀਨ ਰੱਖ, ਆਸ ਰੱਖ ਤੇ ਅਰਦਾਸ ਕਰ। ਜੇ ਰੱਬ ਦੇ ਉੱਤੇ ਤੇਰੀ ਆਸ ਮਜ਼ਬੂਤ ਹੈ ਕਿ ਰੱਬ ਮੇਰੀ ਇੱਛਾ ਪੂਰੀ ਕਰੇਗਾ, ਤੇ ਰੱਬ ਦੀ ਕੀਤੀ ਅਰਦਾਸ ਵਿਅਰਥ ਨਹੀਂ ਜਾਣੀ। ਇੰਨਾ ਯਕੀਨ ਰੱਖ ਆਪਣੇ ਤੇ ਤੇ ਆਪਣੇ ਗੁਰੂ ਮਹਾਰਾਜ ਤੇ ਕਿ ਜੇ ਮੈਂ ਰੱਬ ਅੱਗੇ ਆਸਾਂ ਲੈ ਕੇ ਆਇਆ ਹਾਂ ਤੇ ਉਸ ਆਸਾਂ ਨੂੰ ਰੱਬ ਨੇ ਪੂਰਾ ਕਰਨਾ ਹੀ ਕਰਨਾ, ਉਹ ਮੁਰਾਦਾਂ ਜ਼ਰੂਰ ਪੂਰੀਆਂ ਕਰੂਗਾ। ਇਹ ਅਰਦਾਸ ਕਰਿਆ ਕਰੋ, waheguru ਤੂੰ ਸਭ ਦੀ ਮਨੋਕਾਮਨਾ ਪੂਰੀਆਂ ਕਰਿਆ ਕਰ, waheguru ਸਭ ਦੀ ਇੱਛਾਵਾਂ ਪੂਰੀਆਂ ਕਰਿਆ ਕਰ, ਸਭ ਦਾ ਭਲਾ ਕਰਿਆ ਕਰ। ਅਸੀਂ ਦੀਨ ਦੁਨੀਆ ਤੂੰ ਸਾਡਾ ਮਾਲਿਕ, ਤੂੰ ਹੀ ਸਾਨੂੰ ਸਵਾਰਨਾ ਤੇ ਤੂੰ ਹੀ ਸਾਨੂੰ ਸੱਜੇ ਸਹੀ ਰਾਹ ਲਾਣਾ। ਜੇ waheguru ਅੱਗੇ ਤੁਸੀਂ ਸਭ ਦੇ ਭਲੇ ਦੀ ਅਰਦਾਸ ਕਰੋਗੇ ਨਾ, ਤੇ waheguru ਤੁਹਾਡੀ ਆਸਾਂ ਜ਼ਰੂਰ ਪੂਰੀਆਂ ਕਰੂਗਾ। ਜੇ ਤੁਸੀਂ ਸਿਰਫ ਹਮੇਸ਼ਾ ਆਪਦਾ ਹੀ ਸੋਚੋਗੇ ਨਾ, ਆਪਦਾ ਹੀ ਭਲਾ ਮੰਗੋਗੇ, ਤੇ ਰੱਬ ਨੂੰ ਪਤਾ ਹੀ ਹੈ ਕਿ ਇਹ ਸਿਰਫ ਮਤਲਬੀ ਬੰਦਾ ਹੈ। ਅੱਜ ਜੇ ਮਿੰਟ ਵਾਸਤੇ ਜੇ ਮੈਨੂੰ ਯਾਦ ਕਰ ਰਿਹਾ ਹੈ ਨਾ, ਤੇ ਸਿਰਫ ਆਪਦੀ ਲੋੜ ਨੂੰ ਯਾਦ ਕਰ ਰਿਹਾ, ਤੇ ਕੱਲ੍ਹ ਦਾ ਪਤਾ ਨਹੀਂ ਇਹਨੇ ਮੈਨੂੰ ਯਾਦ ਕਰਨਾ ਵੀ ਹੈ ਕਿ ਨਹੀਂ। ਇਸੇ ਕਰਕੇ ਜੇ ਰੱਬ ਕੁਛ ਟਾਈਮ ਪਾਉਂਦਾ ਹੈ ਨਾ ਤੁਹਾਡੇ ਭਲੇ ਲਈ, ਤੁਹਾਡੀ ਅਰਦਾਸਾਂ ਪੂਰੀਆਂ ਕਰਨ ਨੂੰ, ਤੇ ਉਹ ਸਿਰਫ ਤੁਹਾਨੂੰ ਪਰਖਦਾ ਹੈ ਕਿ ਕਿੰਨਾ ਕੁ ਟਾਈਮ ਇਹ ਬੰਦਾ ਮੈਨੂੰ ਯਾਦ ਕਰੇਗਾ। ਸਿਰਫ ਆਪਣੀ ਲੋੜ ਵਾਸਤੇ ਯਾਦ ਕਰ ਰਿਹਾ ਹੈ, ਆਪਣੇ ਮਤਲਬ ਪੂਰਾ ਕਰਨ ਲਈ ਯਾਦ ਕਰ ਰਿਹਾ ਹੈ, ਜਾਂ ਵਾਕਈ ਇਹ ਮੇਰਾ ਭਗਤ ਹੈ, ਵਾਕਈ ਇਹ ਮੈਨੂੰ ਦਿਲੋਂ ਯਾਦ ਕਰ ਰਿਹਾ ਹੈ। ਇਸੇ ਕਰਕੇ ਰੱਬ ਤੋਂ ਹਮੇਸ਼ਾ ਦੀਨ ਦੁਨੀਆ ਦਾ ਭਲਾ ਜ਼ਰੂਰ ਮੰਗੋ ਆਪਦੀ ਅਰਦਾਸ 'ਚ ਵੀ। ਰੱਬ ਨੂੰ ਇਹੀ ਕਹੋ ਕਿ waheguru ਆਨੰਦ ਬਖਸ਼, waheguru ਚੜ੍ਹਦੀ ਕਲਾ ਬਖਸ਼, ਇਸ ਦੁਨੀ ਦੁਨੀਆ ਦੀਨ ਦੁਨੀਆ ਦਾ ਵੀ ਭਲਾ ਕਰ, ਸਭ ਤੇ ਆਪਣੀ ਕਿਰਪਾ ਕਰ। ਅਰਦਾਸ ਤੇ ਆਸ ਮਜ਼ਬੂਤ ਹੋਣੀ ਚਾਹੀਦੀ ਹੈ। ਜੇ ਅੱਜ ਤੁਸੀਂ ਆਸ ਕੀਤੀ ਕੋਈ ਰੱਬ ਤੋਂ ਕਿ waheguru ਮੇਰੀ ਇਹ ਅਰਦਾਸ ਹੈ, ਮੇਰੀ ਇਹ ਆਸ ਹੈ, ਤੂੰ ਪੂਰੀ ਕਰਨੀ ਹੈ, ਤੇ waheguru ਨੂੰ ਦਿਲੋਂ ਚਾਹ ਕੇ ਆਸ ਰੱਖੋ, ਆਪਦੀ ਕੋਈ ਵੀ ਇੱਛਾ ਰੱਖੋ ਕਿ waheguru ਨੇ ਪੂਰੀ ਕਰਨੀ ਨਹੀਂ ਹੈ, waheguru ਨੇ ਪੂਰੀ ਕਰਤੀ ਹੈ। ਜੇ ਤੁਸੀਂ ਕਰਨੀ ਦੀ ਜਗ੍ਹਾ ਕਰਤੀ ਲਾਤਾ ਨਾ ਕਿ waheguru ਨੇ ਮੇਰੀ ਪੂਰੀ ਕਰਤੀ ਆਸ, ਪੂਰੀ, ਤੇ waheguru ਸੱਚੀ ਮੰਨ ਜਾਣਗੇ ਕਿ ਇਹ ਬੰਦੇ ਨੂੰ ਯਕੀਨ ਹੈ ਮੇਰੇ ਤੇ, ਇਸ ਬੀਬੀ ਨੂੰ, ਇਸ ਭੈਣ ਨੂੰ, ਇਸ ਭਰਾ ਨੂੰ, ਇਸ ਬੱਚੇ ਨੂੰ ਮੇਰੇ ਤੇ ਯਕੀਨ ਹੈ ਕਿ ਮੇਰਾ waheguru ਮੇਰੇ ਨਾਲ ਹੈ, ਜੋ ਮੰਗੂੰਗਾ ਔਰ ਜਿੰਨਾ ਜੋ ਮੈਂ ਨਾ ਵੀ ਮੰਗੂੰਗਾ ਰੱਬ ਨੇ ਮੈਨੂੰ ਦੇ ਦੇਣਾ। ਇਸੇ ਕਰਕੇ ਰੱਬ ਤੇ ਪੂਰਾ ਯਕੀਨ ਰੱਖ ਕੇ ਰੱਬ ਤੋਂ ਜੋ ਮੰਗੋਗੇ ਉਹ ਮਿਲੂਗਾ। ਜੋ ਤੁਹਾਡੀ ਕਿਸਮਤ 'ਚ ਵੀ ਨਹੀਂ ਹੈਗਾ ਨਾ, ਤੁਹਾਨੂੰ ਰੱਬ ਨੇ ਉਹ ਵੀ ਦੇ ਦੇਣਾ। ਇਸ ਕਰਕੇ ਆਸ ਮਜ਼ਬੂਤ ਹੋਵੇ ਤੇ ਰੱਬ ਅਰਦਾਸ ਪੂਰੀ ਕਰਦਾ। ਰੱਬ ਦੀ ਅਰਦਾਸ ਦਿਲੋਂ ਕਰੋ, ਰੱਬ ਅੱਗੇ ਰੋਣਾ ਰੋ ਲੋ, ਪਰ ਕਿਸੇ ਅੱਗੇ ਨਾ ਰੋਵੋ। ਜੇ ਅੱਜ ਰੱਬ ਅੱਗੇ ਰੋ ਕੇ ਤੁਸੀਂ ਕਿਸੇ ਹੋਰ ਅੱਗੇ ਰੋ ਪਏ, ਤੁਹਾਡਾ ਰਾਹ ਬਦਲ ਗਿਆ ਤੇ ਤੁਹਾਡਾ ਰਾਹ ਮਜ਼ਬੂਤ ਨਹੀਂ ਹੈ। ਜੋ ਰਾਹ ਤੁਸੀਂ ਰੱਬ ਵਾਸਤੇ ਚੁਣਿਆ ਸੀ ਤੁਹਾਡਾ ਮਜ਼ਬੂਤ ਨਹੀਂ ਸੀ, ਉਹ ਡੋਲ ਰਿਹਾ ਸੀ। ਤੁਹਾਨੂੰ ਅੰਦਰੋਂ ਹੀ ਸੀਗਾ ਕਿ ਨਹੀਂ, ਪਤਾ ਨਹੀਂ ਰੱਬ ਨੇ ਪੂਰੀ ਕਰਨੀ ਹੈ ਕਿ ਨਹੀਂ, ਤੇ ਚੱਲ ਉੱਧਰੋਂ ਵੀ ਮੰਗ ਕੇ ਵੇਖ ਲਾਂ, ਜਿੱਧਰੋਂ ਵੀ ਪੂਰੀ ਹੋ ਜੇ। ਪਰ ਇਹ ਸੋਚਣਾ, ਦੋ ਬੇੜੀਆਂ 'ਚ ਪੈਰ ਰੱਖਣ ਨਾਲ ਬੰਦਾ ਡੁੱਬਦਾ ਹੈ। ਇੱਕ ਬੇੜੀ 'ਚ ਸਵਾਰ ਹੋ ਲਓ, ਪੂਰੀ ਮਜ਼ਬੂਤ ਇੱਛਾ ਨਾਲ, ਸ਼ਰਧਾ ਨਾਲ, ਰੱਬ ਤੇ ਪੂਰਾ ਵਿਸ਼ਵਾਸ ਤੇ ਆਸ ਰੱਖੋਗੇ ਤੇ ਅਰਦਾਸ ਜ਼ਰੂਰ ਪੂਰੀ ਹੋਏਗੀ। ਸਤਿ ਸ਼੍ਰੀ ਅਕਾਲ ਜੀ। ਜੇ video ਪਸੰਦ ਆਏ ਤੇ video ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਿਚਾਰ ਕਿਵੇਂ ਦੇ ਲੱਗੇ, ਤੇ ਚੈਨਲ ਨੂੰ ਫੋਲੋ ਜ਼ਰੂਰ ਕਰੋ, subscribe ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।